ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸਭ ਤੇ। YouTube family ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਆ, ਸਾਰੇ ਭੈਣ ਭਰਾਵਾਂ ਦਾ ਜਿਹੜੇ ਨਵੇਂ ਜੁੜੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਭ ਦੇ ਸਿਰ ਤੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਜੀ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਇਸ ਪ੍ਰਤੀ ਸਾਡੀ ਅਰਦਾਸ ਹੈ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਦੇਵੇ। ਵੇਖੋ ਵੀਰੋ, ਸੱਚੇ ਪਾਤਸ਼ਾਹ ਦੇ ਅੱਗੇ ਆਪਾਂ ਇੱਕ ਮਨ ਚਿੱਤ ਹੋ ਕੇ ਅਰਦਾਸ ਕਰੀਏ, ਉਹ ਬਹੁਤ ਪੂਰੀ ਹੋ ਜਾਂਦੀ ਹੈ। ਇਹ ਨਾ ਸੋਚਿਆ ਕਰੋ ਵੀ ਆਪਾਂ ਅਰਦਾਸ ਬੇਨਤੀ ਕੀਤੀ, ਇਹਨੂੰ ਵਕਤ ਲੱਗਦਾ, ਇਹਨੂੰ ਟਾਈਮ ਲੱਗਦਾ ਨਾ। ਸੱਚੇ ਪਾਤਸ਼ਾਹ ਨੇ ਆਪਣੀ ਸੁਬਾਹ ਡਿਊਟੀ ਲਾਈ ਹੈ। ਅੰਮ੍ਰਿਤ ਵੇਲੇ ਉੱਠੋ, ਪਰਮਾਤਮਾ ਦਾ ਨਾਮ ਜਪੋ, ਸਰਬੱਤ ਦੇ ਭਲੇ ਲਈ ਅਰਦਾਸ ਕਰੋ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਹਰੇਕ ਭੈਣ ਭਾਈ ਨੂੰ। ਮੇਰੇ ਨਗਰ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਹੈ, ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਜੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੇ, ਫਸਲ ਬਾੜੀ ਸੁੱਖ ਸ਼ਾਂਤੀ ਬਖਸ਼ੇ। ਪਰਮਾਤਮਾ ਅੱਗੇ ਆਪਣੀ ਇਹੀ ਅਰਦਾਸ ਆ ਦੋ ਟਾਈਮ, ਸਭ ਨੂੰ ਕੁੱਲ ਦਾ ਭਲਾ ਕਰੀਂ, ਸਾਰੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੀਂ ਸੱਚੇ ਪਾਤਸ਼ਾਹ, ਮਾੜੇ ਸੰਕਟ ਤੋਂ ਦੂਰ ਰੱਖਿਓ ਹੇ ਮੇਰੇ ਮਾਲਕ, ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਿਓ। ਵੀਰੋ, ਕੋਈ ਵੀ ਬੰਦਾ, ਹਰੇਕ ਬੰਦਾ ਆਪਣੇ ਤੌਰ ਤੇ ਵਾਧੇ ਨੂੰ ਜਾਂਦਾ। ਹੁਣ ਕੋਈ ਆਪਾਂ ਜੇ ਸੋਚੀਏ ਵੀ ਆਪਾਂ ਨੂੰ ਘਾਟਾ ਪਵੇ, ਆਪਾਂ ਘਾਟਾ ਝੱਲ ਲਾਂਗੇ? ਨਹੀਂ, ਆਪਾਂ ਤਾਂ ਕਹਿੰਦੇ ਘਾਟਾ ਕਦੇ ਵੀ ਨਾ, ਹਰੇਕ ਨੂੰ, ਕਿਸੇ ਨੂੰ ਵੀ ਨਾ ਪਵੇ।
ਹੁਣ ਵੇਖੋ ਕਿੱਡਾ ਪੰਜਾਬ 'ਤੇ ਸੰਕਟ ਆਇਆ ਹੋਇਆ ਹੈ। ਆਪਾਂ ਅਰਦਾਸ ਬੇਨਤੀ ਕਰਕੇ ਪਰਮਾਤਮਾ ਸੱਚਾ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ ਜੀ, ਮਿਹਰ ਭਰਿਆ ਹੱਥ ਰੱਖਿਓ ਜੀ। ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਿਓ, ਗਰੀਬ ਗੁਰਬੇ ਦਾ ਭਲਾ ਕਰੋ, ਮਾਲ ਬਾੜੀ ਸੁੱਖ ਸ਼ਾਂਤੀ, ਫਸਲ ਬਾੜੀ ਸੁੱਖ ਸ਼ਾਂਤੀ ਬਖਸ਼ੋ। ਆਪਾਂ ਇਹ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਤਾਂ ਕਿ ਆਪਣੀ ਪੰਜਾਂ ਅਰਦਾਸਾਂ ਦੇ ਵਿੱਚੋਂ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਅਰਦਾਸ ਬੇਨਤੀ ਕਰਾਉਂਦੇ ਹਾਂ ਸਰਬੱਤ ਦੇ ਭਲੇ ਲਈ। ਸੱਚੇ ਪਾਤਸ਼ਾਹ ਮਿਹਰ ਕਰਦਾ, ਜ਼ਰੂਰ ਕਰਦਾ, ਇਹ ਨਹੀਂ ਕਰਦਾ ਨਹੀਂ। ਸਿਰਫ ਆਪਣਾ ਜਿਹੜਾ ਮਨ ਹੈ ਇਹ ਬਹੁਤ ਉਛਾਲੇ ਮਾਰ ਰਿਹਾ, ਇੱਥੋਂ ਦਰ ਦਰ, ਇੱਥੋਂ ਦਰ ਦਰ, ਇੱਥੋਂ ਦਰ ਦਰ। ਇਹ ਕਿਰਪਾ ਮਾਲਕ ਦੀ ਹੋਣੀ, ਜਿੱਥੇ ਮਰਜ਼ੀ ਭੱਜ ਲਓ। ਬਾਕੀ ਇੱਦਾਂ ਨਾ ਕਿਹਾ ਕਰੋ ਆਹ ਵੀ ਮੇਰਾ, ਆਹ ਵੀ ਮੇਰਾ। ਜੋ ਕੁਛ ਹੈ ਉਸ ਮਾਲਕ ਦਾ, ਉਹਨੇ ਦਿੱਤਾ, ਆਪਣਾ ਤਾਂ ਕੁਛ ਨਹੀਂ ਕਰ ਸਕਦੇ। ਜੋ ਮਿਹਰ ਭਰਿਆ ਹੱਥ ਰੱਖਿਆ ਸੱਚੇ ਪਾਤਸ਼ਾਹ ਨੇ, ਉਸੇ ਨੇ ਦਿੱਤਾ। ਉਹਦਾ ਦੋ ਟਾਈਮ ਦਿਲ ਦੇ ਵਿੱਚ ਕਰਿਆ ਕਰੋ ਅਰਦਾਸ ਬੇਨਤੀ ਸਰਬੱਤ ਦੇ ਭਲੇ ਲਈ। ਆਪਾਂ ਨੂੰ ਇਸੇ ਨੇ ਭਲੇ ਪਾਰ ਲੰਘਾਉਣਾ। ਜੇ ਆਪਾਂ ਕਿਸੇ ਦਾ ਭਲਾ ਮੰਗਾਂਗੇ ਤਾਂ ਕਰਕੇ ਆਪਣਾ ਭਲਾ ਹੋਊਗਾ। ਜੇ ਆਪਾਂ ਕਹੀਏ ਵੀ ਸੱਚਾ ਪਾਤਸ਼ਾਹ ਸਾਡੇ ਪਰਿਵਾਰ ਨੂੰ ਤੰਦਰੁਸਤੀ ਦੇਵੀਂ, ਮੈਨੂੰ ਕਮਾਈ 'ਚ ਵਾਧੇ ਕਰੀਂ, ਖਜ਼ਾਨੇ ਭਰਪੂਰ ਰੱਖੀਂ, ਹੈ ਨਾ। ਜੇ ਆਪਾਂ ਆਪਦੇ ਪ੍ਰਤੀ ਅਰਦਾਸ ਕਰਦੇ ਹਾਂ, ਉਹ ਮਹਾਰਾਜ ਮਾਲਕ ਜਾਣੀ ਜਾਣ ਆ, ਉਹ ਕਹਿ ਦਿੰਦਾ ਵੀ ਆਪ ਦਾ ਸੋਚਦਾ ਏ, ਕੁੱਲ ਦਾ ਨਹੀਂ ਸੋਚਦਾ ਇਹ ਸਿਰਫ ਆਪ ਦਾ ਹੀ ਸੋਚਦਾ। ਸੋ ਇਸ ਕਰਕੇ ਵੀਰੋ ਭੈਣੋ, ਆਪਾਂ ਅਰਦਾਸ ਬੇਨਤੀ ਕਰੀਏ ਭਰਾਵੋ ਪਰਮਾਤਮਾ ਅੱਗੇ, ਨੱਕ ਰਗੜ ਕੇ ਉਹਦੇ ਅੱਗੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖ ਸਭ 'ਤੇ, ਮਾਲ ਜਾਨੀ ਮਾਲੀ ਨੁਕਸਾਨ ਨਾ ਹੋਵੇ ਮੇਰੇ ਮਾਲਕ, ਇਹ ਤੋਂ ਦੂਰ ਰੱਖੀਂ। ਆਪਾਂ ਅਰਦਾਸ ਬੇਨਤੀ ਤਾਂ ਕਰ ਸਕਦੇ ਹਾਂ ਨਾ। ਹੁਣ ਮੰਨ ਲਓ ਵੀ ਆਪਾਂ ਬੱਚੇ ਨੂੰ ਸਕੂਲ ਲਾਇਆ ਹੋਇਆ, ਸਕੂਲ ਤਾਂ ਆਪਾਂ ਬੱਚੇ ਨੂੰ ਲਾਤਾ, ਆਪਾਂ ਆਪਦੇ ਬੱਚੇ ਬੱਚੇ ਨੂੰ ਤਾਂ ਉਹਦਾ ਫਟਾਫਟ ਤਿਆਰ ਕਰਕੇ ਆਪਾਂ ਸਕੂਲ ਦੇ ਵਿੱਚ ਬੱਸ ਚੜ੍ਹਾ ਦਿੰਦੇ ਹਾਂ। ਚਲੋ ਜੀ ਬੱਚੇ ਉੱਠ ਗਏ। ਕਈ ਭੈਣਾਂ ਤਾਂ ਕਹਿੰਦੀਆਂ ਸ਼ੁਕਰ ਹੈ ਤੁਰ ਗਏ। ਅਸੀਂ ਵੀ ਕਹਿ ਦਿੰਦੇ ਕਿਤੇ ਕਿਤੇ ਜਦੋਂ ਮਨ ਜਿਹਾ ਅੱਕ ਜਾਂਦਾ ਵੀ ਕਹਿ ਦਿੰਦੇ ਯਾਰ ਸ਼ੁਕਰ ਹੈ ਸਕੂਲ ਲੱਗ ਗਿਆ, ਨਹੀਂ ਘਰੇ ਇਹ ਬਹੁਤ ਚੌੜ ਚੱਪਾ ਜਵਾਕ ਤਾਂ ਕਰਦੇ ਹੀ ਰਹਿੰਦੇ ਆ, ਇਹ ਤਾਂ ਨਹੀਂ ਰੁਕਿਆ ਰੁਕਦੇ, ਹੈ ਨਾ। ਅਤੇ ਆਪਣਾ ਫਰਜ਼ ਵੀ ਬਣਦਾ ਵੀ ਜੇ ਮੰਨ ਲਓ ਵੀ ਆਪਾਂ ਅੱਜ ਇਹਨਾਂ ਨੂੰ ਸਕੂਲ ਦੇ ਵਿੱਚ ਭੇਜ ਦਿੱਤਾ ਗਿਆ, ਆਪਾਂ ਮਗਰੋਂ ਆਪਦੇ ਕੰਮਾਂ ਕਾਰਾਂ 'ਚ ਵਿੱਚੋਂ ਇਹਨਾਂ ਦਾ ਚੇਤਾ ਭੁਲਾ ਲਈਏ ਵੀ ਸੁਬਾਹ ਚੜ੍ਹਾਏ ਬੱਸ 'ਤੇ ਸ਼ਾਮ ਨੂੰ ਆ ਗਏ, ਫਿਰ ਦੂਜੇ ਦਿਨ ਸੁਬਾਹ ਗਏ ਸ਼ਾਮ ਨੂੰ ਆ ਗਏ। ਆਪਾਂ ਜੇਕਰ ਇਹਨਾਂ ਦੀ ਗੌਰ ਕਰਾਂਗੇ, ਆਪਾਂ ਬੱਚਿਆਂ ਦਾ ਭਵਿੱਖ ਬਣਾਉਣਾ ਸ਼ੁਰੂ ਕਰੋ, ਠੀਕ ਹੈ ਜੀ।
ਟੀਚਰ ਦਾ ਮਤਲਬ ਹੁਣ ਵੇਖੋ ਜ਼ਿੰਮੇਵਾਰੀ ਟੀਚਰ ਦੀ ਕਿੰਨੀ ਬਣ ਜਾਂਦੀ ਹੈ। ਪਹਿਲਾਂ ਬੱਸ ਵਾਲੇ ਡਰਾਈਵਰ ਵੀਰ ਦੀ ਜ਼ਿੰਮੇਵਾਰੀ ਹੈ, ਜੇ ਇੱਥੋਂ ਬਾਰ 'ਚੋਂ ਬੱਚੇ ਚੱਕਣੇ, ਜਿੰਨਾ ਚੱਕ ਸਕੂਲ 'ਚ ਬੱਸ ਐਂਟਰ ਨਹੀਂ ਹੁੰਦੀ ਓਨਾ ਚਿਰ ਉਹਨੂੰ ਫਿਕਰ ਹੁੰਦਾ। ਉਸ ਤੋਂ ਬਾਅਦ ਟੀਚਰਾਂ ਨੂੰ ਫਿਕਰ ਹੁੰਦਾ। ਫਿਰ ਟੀਚਰਾਂ ਨੇ ਛੁੱਟੀ ਮਿਲਣ ਮੌਕੇ ਵੀ ਉਦੋਂ ਵੀ ਉਹਨਾਂ ਦਾ ਪੂਰਾ ਧਿਆਨ ਹੁੰਦਾ। ਜਿੰਨਾ ਚੱਕ ਬੱਚੇ ਸਾਰੇ ਸਹੀ ਸਲਾਮਤ ਘਰੇ ਨਾ ਜਾਣ, ਓਨਾ ਚੱਕ ਡਰਾਈਵਰ ਦੀ ਅਤੇ ਟੀਚਰ ਦੀ ਜਾਨ ਆ ਜਿਹੜੀ ਉਹ ਮੁੱਠੀ ਦੇ ਵਿੱਚ ਹੁੰਦੀ ਹੈ। ਕਿਉਂ? ਜੇ ਮੰਨ ਲਓ ਵੀ 9 ਵਜੇ ਸਕੂਲ ਲੱਗਾ ਤਾਂ 2 ਵਜੇ ਛੁੱਟੀ ਹੋ ਗਈ, 3 ਵਜੇ ਬੱਚੇ ਘਰੇ ਜਾਣਗੇ। ਜੇ ਛੋਟੀ ਥੋੜ੍ਹੀ ਵਾਟ ਹੈ, ਜੇ ਜ਼ਿਆਦਾ ਵਾਟ ਆ ਜ਼ਿਆਦਾ ਸਮਾਂ ਲੱਗ ਜਾਏਗਾ, ਪਰ ਫਿਕਰ ਤਾਂ ਫਿਰ ਵੀ ਹੁੰਦਾ ਹੀ ਹੈ। ਹੁਣ ਆਪਾਂ ਆਪਦੇ ਬੱਚਿਆਂ ਦਾ ਫਿਕਰ ਜ਼ਰੂਰ ਕਰਦੇ ਹਾਂ, ਜਿਹੜੇ ਦੂਸਰੇ ਬੱਚੇ ਹੈ ਜਾਂ ਭੈਣ ਭਾਈ ਕੋਈ ਵੀ ਕਿਸੇ ਦਾ ਵੀ ਬੱਚਾ ਆਪਾਂ ਨੂੰ ਰਾਹ 'ਚ ਮਿਲਦਾ, ਉਹ ਇਹ ਨਾ ਸੋਚਿਆ ਕਰੋ ਇਹ ਫਲਾਨੇ ਦਾ ਬੱਚਾ ਹੈ, ਇਹ ਆਪਦਾ ਬੱਚਾ ਹੈ। ਆਪਣੇ ਹੀ ਆ ਸਾਰੇ ਭੈਣ ਭਰਾ, ਕੋਈ ਓਪਰਾ ਹੈ ਨਹੀਂ ਹੈ। ਜੇਕਰ ਕਿਸੇ ਬੇਟੇ ਨੂੰ ਜਾਂ ਧੀ ਨੂੰ ਜਾਂ ਕਿਸੇ ਵੀ ਪ੍ਰਕਾਰ ਦੀ ਜੇ ਕੋਈ ਗਲਤੀ ਕਰਦਾ, ਜੇਕਰ ਆਪਾਂ ਉਸ ਨੂੰ ਰੋਕਦੇ ਹਾਂ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਨਾਲ ਆਪਾਂ ਰਾਬਤਾ ਕਾਇਮ ਕਰਦੇ ਹਾਂ, ਅਤੇ ਤਾਂ ਉਹ ਪਰਿਵਾਰ ਪਤਾ ਕੀ ਅੱਗੋਂ ਕਹਿੰਦਾ, ਯਾਰ ਤੈਨੂੰ ਸਾਡੇ ਬੱਚੇ ਬਾਹਰ ਅੰਦਰ ਜਾਂਦੇ ਭੈੜੇ ਲੱਗਦੇ। ਉਸ ਤੋਂ ਬਿਹਤਰ ਉਹ ਜਿਹੜੇ ਨੇ ਗਲਤ ਰਸਤੇ 'ਚੋਂ ਬੰਦਾ ਰੋਕਦਾ, ਉਹ ਮਨ 'ਚ ਸੋਚਦਾ ਯਾਰ ਇਹਦਾ ਵੀ ਬੱਚਿਆਂ ਪ੍ਰਤੀ ਪਿਆਰ ਨਹੀਂ ਗਾ, ਜਿਹੜਾ ਇੱਦਾਂ ਨਿੱਡਰ ਬਣਿਆ ਫਿਰਦਾ ਨਾ, ਇਹ ਪਿਆਰ ਨਹੀਂ ਬੱਚਿਆਂ ਪ੍ਰਤੀ, ਉਹ ਇਹ ਗੱਲ ਸੋਚ ਲੈਂਦਾ। ਫਿਰ ਉਹ ਅਗਲਾ ਜਿਹੜਾ ਸਿੱਧੇ ਰਾਹ ਪਾਉਂਦਾ, ਉਹ ਉਲਟਾ ਘਰੇ ਜਾ ਕੇ ਮਾਫੀ ਮੰਗਦਾ, ਬਈ ਮਾਫ ਕਰ ਦੇ ਮੈਨੂੰ, ਅੱਜ ਤੋਂ ਬਾਅਦ ਤੇਰੇ ਬੱਚੇ ਨੂੰ ਮੈਂ ਰਾਹ ਜਾਂਦੇ ਬੰਦੇ ਨੂੰ ਬੁਲਾਉਂਦਾ ਵੀ ਨਹੀਂ। ਅੱਗੇ ਸਮਾਂ ਹੁੰਦਾ ਸੀਗਾ, ਜੇ ਕਿਸੇ ਧੀ ਭੈਣ ਨੇ ਬਾਜ਼ਾਰ ਜਾਣਾ ਨਾ, ਪਹਿਲਾਂ ਉਹਨੂੰ ਘਰ ਦਾ ਖਿਆਲ ਹੁੰਦਾ ਸੀ ਕਿ ਸਾਡਾ ਕੋਈ ਪਰਿਵਾਰਕ ਮੈਂਬਰ ਜਾਂ ਪਿੰਡ ਦਾ ਪਰਿਵਾਰਕ ਮੈਂਬਰ ਕੋਈ ਵੀ ਹੈ, ਸਾਨੂੰ ਰਾਹ ਖੇੜੇ ਨਾ ਮਿਲੇ। ਕਈ ਵਾਰੀ ਅਗਲਾ ਕਹਿੰਦਾ ਲੈ ਆਏ ਆ। ਅੱਗੇ ਡਰ ਬਹੁਤ ਹੁੰਦਾ ਸੀਗਾ। ਅੱਗੇ ਜੇ ਆਪਾਂ ਪਿਓ ਬਾਰ 'ਚ ਖੜ੍ਹਾ ਤਾਂ ਪੁੱਤ ਬਾਰ 'ਚ ਨਹੀਂ ਜਾਂਦਾ ਹੁੰਦਾ, ਅਤੇ ਹੁਣ ਤਾਂ ਪਿਓ ਪੁੱਤ ਇਕੱਠੇ ਬਹਿ ਕੇ ਪੈਗ ਲਾਉਂਦੇ। ਸੋ ਇਹ ਗੱਲ ਆ, ਆਪਾਂ ਨੂੰ ਹੁਣ ਸਮਝਣਾ ਪਊਗਾ। ਆਪਾਂ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਨਾ ਝਾਕੋ, ਅੱਗੇ ਨੂੰ ਵੇਖੋ। ਪਿਛਲਾ ਤਾਂ ਸਮਾਂ ਸੀ ਜਿਹੜਾ ਸੋ ਬੀਤ ਗਿਆ, ਜਿਹੜਾ ਅਗਲਾ ਸਮਾਂ ਆਉਣਾ ਉਹ ਬਹੁਤ ਹੀ ਜ਼ਿਆਦਾ ਖਤਰਨਾਕ ਵੀ ਸਾਬਤ ਹੋ ਸਕਦਾ, ਸਹੀ ਵੀ ਹੋ ਸਕਦਾ। ਇਹ ਤਾਂ ਉਹਦੇ ਉਤਲੇ ਦੀ ਮਿਹਰ ਹੈ ਜੋ ਕਿਰਪਾ ਕਰੇ।
ਹੁਣ ਜੇ ਆਪਾਂ ਇੱਕ ਦੂਜੇ ਨਾਲ ਈਰਖਾਬਾਜ਼ੀ ਕਰਨ ਲੱਗ ਗਏ, ਯਾਰ ਮੈਂ ਉਹ ਫਲਾਨੇ ਬੱਚੇ ਨੂੰ ਇੱਦਾਂ ਕਿਹਾ ਅਤੇ ਉਹਨੇ ਯਾਰ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰ ਮੇਰੇ ਗਲ ਪੈ ਗਏ, ਮੈਂ ਉਹਨਾਂ ਨੂੰ ਕਿਹਾ ਵੀ ਬੱਚਾ ਆਪਣਾ ਗਲਤ ਜਾ ਰਿਹਾ, ਉਹਨੇ ਆਪਣਾ ਸਮਝ ਕੇ ਆਪਾਂ ਬੱਚੇ ਨੂੰ ਅਗਾਂਹ ਕਹਿੰਦੇ, ਅਤੇ ਇਸ ਵਿਸ਼ੇ 'ਤੇ ਸਾਡੇ 'ਤੇ ਆਮ ਲੋਕਾਂ ਤੋਂ ਲੜਾਈਆਂ ਬਹੁਤ ਝਗੜੇ ਹੋ ਰਹੇ ਆ। ਸੋ ਵੀਰੋ, ਇਹ ਗੱਲ ਨਾ ਸੋਚੋ। ਜੇ ਅੱਜ ਕਿਸੇ ਹੁਣ ਮੰਨ ਲਓ ਵੀ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਹੁਣ, ਮੈਂ ਆਪਦੀ ਗੱਲ ਕਰਦਾ ਵੀ ਜਿਵੇਂ ਅਸੀਂ ਦੋਨੇ ਅਪਾਹਜ ਹਾਂ, ਜੇਕਰ ਬੱਚੇ ਸਾਡੇ ਕਿਸੇ ਦੇ ਵਰਖਲਾਫ ਬੋਲਦੇ ਆ ਜਾਂ ਕੋਈ ਚੌੜ ਕਰਦੇ ਆ ਜਾਂ ਕੋਈ ਗਲਤ ਰਸਤੇ 'ਚ ਪੈਂਦੇ ਆ, ਜੇ ਉਹ ਕੋਈ ਭੈਣ ਭਰਾ ਉਹਨਾਂ ਨੂੰ ਡਾਂਟਦਾ ਰੋਕਦਾ, ਇਹ ਗੁੱਸੇ 'ਚ ਨਹੀਂ ਕਹਿਣਾ ਕਿਸੇ ਨੂੰ, ਉਹਨੂੰ ਕਹਿਣਾ ਸ਼ਾਬਾਸ਼ੀ ਵੀਰੇ ਤੇਰੇ, ਪਰਮਾਤਮਾ ਤੈਨੂੰ ਕਮਾਈ 'ਚ ਬਰਕਤ ਪਾਵੇ, ਜਿਹੜੇ ਮੇਰੇ ਬੱਚਿਆਂ ਪ੍ਰਤੀ ਤੂੰ ਸੋਚਿਆ, ਤਾਂ ਕਿ ਬੱਚਾ ਭਵਿੱਖ ਆਪਣਾ ਤਾਂ ਬਚ ਸਕਦਾ। ਅਤੇ ਜੇ ਆਪਾਂ ਕਿਸੇ ਤਾਏ ਨੇ ਘੂਰਤਾ, ਚਾਚੇ ਨੇ ਘੂਰਤਾ, ਚਲੋ ਚੱਕੋ ਪੰਚਾਇਤ ਕਰੋ ਇਕੱਠੀ, ਇਹਨੂੰ ਐਂ ਕਰ ਦਿਓ, ਜੋ ਕਰ ਦਿਓ, ਅਤੇ ਫਿਰ ਨੁਕਸਾਨ ਉਹਦਾ ਨਹੀਂ, ਨੁਕਸਾਨ ਆਪਣਾ ਹੋਊਗਾ। ਨੁਕਸਾਨ ਸਮਝਾਉਣ ਵਾਲੇ ਦਾ ਨਹੀਂ ਹੋਣਾ, ਨੁਕਸਾਨ ਸਮਝਣ ਵਾਲੇ ਦਾ ਹੀ ਹੋਣਾ। ਵੀ ਜੇ ਗਲਤ ਸੋਚ ਸਮਝ ਗਿਆ ਤਾਂ ਉਹਨੇ ਗਲਤ ਹੀ ਤੁਰੇ ਜਾਣਾ। ਸੋ ਇਸ ਤਰ੍ਹਾਂ ਕਰਕੇ ਵੀਰੋ, ਕਿਸੇ ਭੈਣ ਭਰਾ ਦਾ ਗੁੱਸਾ ਨਾ ਕਰਿਆ ਕਰੋ। ਜੇ ਕੋਈ ਭੈਣ ਭਰਾ ਆਪਣੇ ਬੱਚਿਆਂ ਨੂੰ ਗਲਤ ਰਸਤੇ ਤੋਂ ਰੋਕਦਾ, ਉਹਨੂੰ ਆਦਾ ਆਪਾਂ ਬੁਰਾ ਨਾ ਮਨਾਈਏ, ਉਹ ਆਪਣੇ ਬੱਚਿਆਂ ਲਈ ਸੋਚਦਾ, ਉਹਦਾ ਧੰਨਵਾਦ ਕਰਨਾ ਚਾਹੀਦਾ। ਪਰਮਾਤਮਾ ਸੱਚੇ ਪਾਤਸ਼ਾਹ ਉਹਨੂੰ ਤੰਦਰੁਸਤੀ ਦੇਵੇ, ਕਮਾਈਆਂ 'ਚ ਵਾਧੇ ਕਰੇ। ਫਿਰ ਅਸੀਂ ਕੀ ਕਰਦੇ ਹਾਂ, ਚਲੋ ਮੰਨ ਲਓ ਵੀ ਸਾਡੇ ਬੱਚਿਆਂ ਨੂੰ ਕਿਸੇ ਨੇ ਘੂਰਤਾ, ਕਿਵੇਂ ਬੱਚੇ ਚੌੜ ਕਰਦੇ, ਇਹ ਗੱਲ ਨਹੀਂ, ਆਪਾਂ ਬੱਚਿਆਂ ਪ੍ਰਤੀ ਤਾਂ ਆਪਾਂ ਨੂੰ ਕਿਸੇ ਦੇ ਵਿਰੁੱਧ ਬੋਲਣਾ ਨਹੀਂ ਚਾਹੀਦਾ ਨਾ। ਹਾਂ, ਆਪਾਂ ਇੰਨਾ ਜ਼ਰੂਰ ਕਹਿ ਸਕਦੇ, ਜੇ ਸਾਡਾ ਬੱਚਾ ਚੌੜ ਕਰੇ, ਇਲਤ ਕਰੇ, ਤੂੰ ਇਹਨੂੰ ਘੂਰ ਸਕਦਾ। ਪਹਿਲੀ ਤਾਂ ਗੱਲ ਆ, ਬੰਦੇ ਦਾ ਦਿਮਾਗ ਖਰਾਬ ਹੁੰਦਾ ਹੀ ਨਹੀਂ ਵੀ ਜਾਂ ਕਿਸੇ ਬੱਚੇ ਨੂੰ ਬਿਨਾਂ ਕਸੂਰ ਤੋਂ ਘੂਰ ਦੇਵੇ। ਜੇ ਬੱਚਾ ਕਸੂਰਦਾਰ ਹੈ ਤਾਂ ਘੂਰੂਗਾ ਅਗਲਾ। ਤਾਂਹੀਓ ਕਾਹਤੋਂ ਹਟ ਗਏ, ਤਾਂਹੀਓ ਕਾਹਤੋਂ ਬੁਰਾਈਆਂ ਵੜ ਗਈਆਂ, ਇਹਨਾਂ ਕਰਕੇ ਬੁਰਾਈਆਂ ਵੜ ਗਈਆਂ। ਜੇ ਕਿਸੇ ਭੈਣ ਭਰਾ ਨੂੰ ਦੱਸੀਦਾ ਯਾਰ ਆਪਣਾ ਫਲਾਨਾ ਬੰਦਾ ਗਲਤ ਚੱਲ ਰਿਹਾ, ਆਪਾਂ ਇਹਨੂੰ ਰੋਕਣਾ।